ਹਾਂਜੀ ਵੀਰੇ ਹਾਂਜੀ ਵੀਰੇ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਨੇ ਜਾਂਟੀ ਬੋਲਦਾ ਬਾਈ ਜਾਂ ਤੋਂ ਕੁਝ ਪਗਰਾਮਾਂ ਦੇ ਬਾਈ ਫੋਨ ਆਏ ਸੀ ਪੁੱਤਰਾਂ ਦੇ ਮੁੱਲ ਲੈਣ ਬਾਰੇ ਬਾਈ ਹਨਾ ਤੇ ਆਪਣੇ ਨਾਲ ਭਰਾ ਕੁਝ ਵੱਡੇ ਪੁੱਤਰ ਤੇ ਪੱਠੇ ਪੱਠੀਆਂ ਜੀ ਤਕਰੀਬਨ ਸਾਰੀ ਤੇ ਸੇਲ ਹੀ ਆ ਬਾਈ ਜਿਹੜਾ ਮੇਰੇ ਕਿਸੇ ਵੀਰ ਭਰਾ ਨੇ ਬਾਈ ਪੁੱਤਰ ਲੈਣੇ ਹਨਾ ਦੇਣੇ ਹਨ ਬਾਈ ਆਪਾਂ ਪੁੱਤਰ ਵੇਚੋ ਜਿਹੜੇ ਮੇਰੇ ਕੋਲ ਫੋਨ ਕਰਦੇ ਜਾਂ ਮੈਸੇਜ ਕਰਦੇ ਦੀ ਹੈ ਨਾ ਜਾਂ ਕੋਈ ਹੋਰ ਚਾਹ ਬਣਾ ਬਾਈ ਲੈਣ ਦਾ ਆਪਾਂ ਆਪਣੇ ਕੂਤਰ ਸੇਲ ਆ ਬਾਈ ਤੇ ਉਹ ਬਾਈ ਆਪਣਾ ਕੰਟੈਕਟ ਕਰ ਸਕਦਾ ਹੈ ਨਾ ਜੇ ਕਿਸੇ ਮੇਰੇ ਵੀਰ ਭਰਾ ਨੇ ਬਾਈ ਜਿਹੜੇ ਆਪਣੇ ਆ ਕੂਤਰ ਜਿੱਤੇ ਵੀ ਲੈਣੇ ਹੋਣ ਹੈ ਨਾ ਤਾਂ ਵੀ ਆਪਣਾ ਕੰਟੈਕਟ ਕਰ ਸਕਦਾ ਕਰ ਸਕਦਾ ਬਾਈ ਕੂਤਰ ਉਹਨਾਂ ਦੇ ਮਨਪਸੰਦ ਦਾ ਹੋ ਬਾਈ ਰੇਟ ਆਪਣਾ ਹੋ ਬਾਈ ਬੱਡੇ ਕੁਤਰ ਪੱਟੇ ਪੱਟੀਆਂ ਬਾਈ ਬਾਈ ਬਣੇ ਇੱਕ ਬੇਨਤੀ ਕਰਦਾ ਬਸ ਮੇਰੇ ਭਰਾ ਇੱਕ ਦਾ ਫਰੀ ਵਾਲੇ ਦੂਰ ਹਨ ਬਾਈ ਬਣੇ ਹਨ ਤੇ ਇੱਕ ਬੇਨਤੀ ਇਹ ਆ ਬਾਈ ਵੀ ਬੇਫਾਲਤੂ ਬਾਈ ਬਣੇ ਫੋਨ ਨਾ ਲਾਇਓ ਬੰਦੇ ਉਹੀ ਲਾਇਓ ਬਾਈ ਜਿਨ੍ਹਾਂ ਨੇ ਲੈਣਾ ਹਨ ਤੁਹਾਨੂੰ ਪਤਾ ਬਾਈ ਹਰ ਇੱਕ ਕੋਲ ਹੀ ਨਾ ਟਾਈਮ ਨਹੀਂ ਹੈ ਨਾ ਬਾਈਆਂ ਚੱਲੀਆਂ ਆਂਦੀਆਂ ਬਾਈ ਹੱਥ ਬਨ ਕੇ ਬੇਨਤੀ ਆ ਬਈ ਆਪਣਾ ਕੰਟੈਕਟ ਕਰ ਲਿਓ ਨੰਬਰ ਆਪਣਾ ਹੈਗਾ 6283 00709 957863 ਜੀਰਮਾ 2 ਜੀ ਇੱਥੇ ਕੰਟੈਕਟ ਕਰ ਸਕਦਾ ਆਪਣੇ ਨਾਲ ਬਾਈ ਧੰਨਵਾਦ ਬਾਈ ਸਤਿ ਸ਼੍ਰੀ ਅਕਾਲ ਹਾਂਜੀ ਵੀਰੇ ਹਾਂਜੀ ਵੀਰੇ ਅੱਸੀ ਕਾਲ ਜੀ ਕੀ ਹਾਲ ਨੇ ਜਾਂਟੀ ਬੋਲਦਾ ਬਾਈ ਜਾਂ ਤੋਂ ਕੁਝ ਕੁ ਭਰਾਵਾਂ ਦੇ ਬਾਈ ਫੋਨ ਆਏ ਸੀ ਪੁੱਤਰਾਂ ਦੇ ਮੁੱਲ ਲੈਣ ਬਾਰੇ ਬਾਈ ਹਨਾ ਤੇ ਆਪਣੇ ਨਾਲ ਭਰਾ ਕੁਝ ਵੱਡੇ ਪੁੱਤਰ ਤੇ ਪੱਠੇ ਪੱਠੀਆਂ ਇਹ ਤਕਰੀਬਨ ਸਾਰੀ ਤੇ ਸੇਲ ਹੀ ਆ ਬਾਈ ਜਿਹੜਾ ਮੇਰੇ ਕਿਸੇ ਵੀਰ ਭਰਾ ਨੇ ਬਾਈ ਪੁੱਤਰ ਲੈਣੇ ਹਨਾ ਦੇਣੇ ਆ ਬਾਈ ਆਪਾਂ ਪੁੱਤਰ ਵੇਚੋ ਜਿਹੜੇ ਮੇਰੇ ਭਰਾ ਫੋਨ ਕਰਦੇ ਜਾਂ ਮੈਸੇਜ ਕਰਦੇ ਜੀ ਹਣਾ ਜਾਂ ਕੋਈ ਹੋਰ ਚਾਹ ਵਾਣਾ ਬਾਈ ਲੈਣ ਦਾ ਆਪਾਂ ਆਪਣੇ ਕੂਤੇ ਸੇ ਲਾ ਬਾਈ ਤੇ ਉਹ ਬਾਈ ਆਪਣਾ ਕੰਟੈਕਟ ਕਰ ਸਕਦਾ ਹਣਾ ਜੇ ਕਿਸੇ ਮੇਰੇ ਵੀਰ ਭਰਾ ਨੇ ਬਾਈ ਜਿਹੜੇ ਆਪਣੇ ਆ ਕੂਤਰ ਜਿੱਤੇ ਵੀ ਲੈਣੇ ਆਉਣ ਹਣਾ ਤਾਂ ਵੀ ਆਪਣਾ ਕੰਟੈਕਟ ਕਰ ਸਕਦਾ ਬਾਈ ਕੂਤਰ ਉਹਨਾਂ ਦੇ ਮਨਪਸੰਦ ਦਾ ਉਹ ਬਾਈ ਰੇਟ ਆਪਣਾ ਆਉਗਾ ਬਾਈ ਵੱਡੇ ਕੂਤਰ ਪੱਟੇ ਪੱਟੀਆਂ ਬਾਈ ਬਾਈ ਬਨੇ ਇੱਕ ਬੇਨਤੀ ਕਰਦਾ ਬਸ ਮੇਰੇ ਭਰਾ ਇੱਕ ਦਾ ਫਰੀ ਵਾਲੇ ਦੂਰ ਹਨ ਬਾਈ ਬਨੇ ਹਨ ਤੇ ਇੱਕ ਬੇਨਤੀ ਇਹ ਆ ਬਾਈ ਵੀ ਬੇਫਾਲ ਤੋਂ ਬਾਈ ਬਨੇ ਫੋਨ ਨਾ ਲਾਇਓ ਬੰਦੇ ਉਹੀ ਲਾਇਓ ਜਿਹਨਾਂ ਨੇ ਲੈਣਾ ਹਨ ਤੁਹਾਨੂੰ ਪਤਾ ਬਾਈ ਹਰ ਇੱਕ ਕੋਲ ਇਹਨਾਂ ਟਾਈਮ ਨਹੀਂ ਹੈ ਨਾ ਬਾਜ਼ੀਆਂ ਚੱਲੀ ਜਾਂਦੀਆਂ ਬਾਈ ਹੱਥ ਬਨ ਕੇ ਬੇਨਤੀ ਆ ਬਾਈ ਆਪਣਾ ਕਟੈਕਟ ਕਰ ਲਿਓ ਨੰਬਰ ਆਪਣਾ ਹੈਗਾ 6283 00709 957863 ਜੀਰਮਾ ਦੋ ਜੀ ਇਹ ਤੇ ਘੰਟਾ ਇੱਕ ਕਰਤਾ ਰਿਹਾ ਦਾ ਆਪਣੇ ਨਾਲ ਬਾਈ ਧੰਨਵਾਦ ਬਾਈ ਸਸੀ ਗਾ ਜੀ